ਹਾਂਜੀ, ਬਹੁਤ ਸਾਰੇ ਭੈਣ ਭਰਾ ਜਿਹੜੇ ਸਵਾਲ ਕਰਦੇ ਆ ਕਮੈਂਟਾਂ ਵਿੱਚ ਕਿ ਕੈਨੇਡਾ ਵਿੱਚ ਕੀ ਆ, ਕੁਝ ਬਚਦਾ ਏ ਜਾਂ ਨਹੀਂ ਬਚਦਾ, ਖਰਚੇ ਕੱਢਣ ਤੋਂ ਬਾਅਦ ਕਿੰਨੇ ਕੁ ਪੈਸੇ ਬਚ ਜਾਂਦੇ ਆ। ਤਾਂ ਇੱਥੇ ਨਾ ਦੋ ਚੀਜ਼ਾਂ, ਇੱਕ ਕੀ ਆ study ਪਰਮਿਟ ਹੈ, ਦੂਜਾ work permit ਹੈ। ਹੋਰ ਵੀ ਬਥੇਰੇ ਆ, refugee ਵਾਲੇ ਆ, ਡਿਫਾਲਟਰ ਆ, ਵਿਜ਼ਟਰ ਆ। ਪਰ ਆਪਾਂ ਦੋ ਚੀਜ਼ਾਂ ਨੂੰ ਦੇਖਦੇ ਆ, ਇੱਕ ਕੀ ਆ ਜਿਹੜੇ ਆ work permit ਵਾਲੇ ਆ, ਦੂਜੇ ਕੀ ਆ study permit ਵਾਲੇ। ਤਾਂ study permit ਵਾਲੇ ਕੀ ਆ, ਇੱਥੇ ਸਿਰਫ 24 ਘੰਟੇ ਕੰਮ ਕਰ ਸਕਦੇ ਆ। 24 ਘੰਟਿਆਂ ਦਾ ਮਤਲਬ ਕੀ ਆ, ਵੀਕ ਵਿੱਚ ਕੀ ਆ 7 ਦਿਨ ਹੁੰਦੇ ਆ ਤੇ 7 ਦਿਨਾਂ 'ਚ ਕੀ ਆ ਉਹ ਸਿਰਫ 24 ਘੰਟੇ ਕੰਮ ਕਰ ਸਕਦੇ ਆ। 24 ਘੰਟਿਆਂ ਦਾ ਮਤਲਬ ਹੈ ਜਾਂ ਤਾਂ ਉਹ 8-8 ਘੰਟਿਆਂ ਦੀਆਂ ਤਿੰਨ ਸ਼ਿਫਟਾਂ ਲਾ ਲੈਣ ਜਾਂ ਫਿਰ 2 ਘੰਟਿਆਂ ਦੀ, ਮਤਲਬ 2 ਦਿਨਾਂ ਦੀਆਂ ਕੀ ਆ 12-12 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਆਪਦੇ 24 ਘੰਟੇ ਪੂਰੇ ਕਰ ਲੈਣ। ਤਾਂ ਕਿਵੇਂ ਵੀ ਆ ਕਿ ਸਟੂਡੈਂਟ ਕੀ ਆ 24 ਘੰਟਿਆਂ ਤੋਂ ਵੱਧ ਕੰਮ ਨਹੀਂ ਕਰ ਸਕਦਾ। ਉਹ ਗੱਲ ਵੱਖਰੀ ਆ ਕਿ ਬੰਦਾ ਕੈਸ਼ ਤੇ ਕੰਮ ਕਰ ਲੇ ਜਾਂ ਫਿਰ ਕੋਈ ਹੋਰ ਜੁਗਾੜ ਲੱਗ ਜੇ, ਤਾਂ ਉਹ ਗੱਲ ਵੱਖਰੀ ਆ। ਪਰ ਮਤਲਬ ਕਾਨੂੰਨੀ ਤੌਰ ਤੇ ਕੀ ਆ, ਇੱਥੇ ਸਟੂਡੈਂਟ ਆ ਸਿਰਫ 24 ਘੰਟੇ ਕੰਮ ਕਰ ਸਕਦਾ। ਤੇ 24 ਘੰਟੇ ਕੰਮ ਕਰਕੇ ਸਟੂਡੈਂਟ ਕੀ ਆ 13 ਤੋਂ 1400 ਰੁਪਿਆ ਜਿਹੜਾ, ਸੌਰੀ, ਡਾਲਰ ਹੈ ਜਿਹੜਾ, ਉਹ ਕੀ ਇੱਕ ਸਟੂਡੈਂਟ ਨੂੰ ਬਚ ਜਾਂਦਾ। ਤਾਂ ਉਹਦੇ ਜਿਹੜੇ ਖਰਚੇ ਹੁੰਦੇ ਆ, ਉਹ ਕਾਫੀ ਖਰਚੇ ਆ ਜਾਂਦੇ ਆ, ਜਿੱਦਾਂ ਤੁਸੀਂ ਲਾ ਲਓ ਗਰੋਸਰੀ ਦੇ, ਜਿਹੜਾ ਵੱਡਾ ਖਰਚਾ ਉਹ ਖਰਚਾ ਸਾਰਾ ਮਤਲਬ ਰੈਂਟ ਦਾ। ਰੈਂਟ ਕੀ ਆ 450 ਤੋਂ 500 ਡਾਲਰ ਕੀ ਇੱਕ ਸਟੂਡੈਂਟ ਭਰਦਾ। ਤਾਂ ਜਿਹਨੇ ਮਤਲਬ ਪ੍ਰਾਈਵੇਟ ਰਹਿਣਾ ਤਾਂ ਉਹ 600, 700 ਵੀ ਦੇਈ ਜਾਂਦੇ ਆ। ਪਰ ਜੇ ਸ਼ੇਅਰਿੰਗ 'ਚ ਵੀ ਰਹਿੰਦਾ ਤਾਂ ਸਟੂਡੈਂਟ ਕੀ ਆ ਘੱਟੋ ਘੱਟ 450 ਤੋਂ 500 ਡਾਲਰ ਕੀ ਆ ਰੈਂਟ ਦਿੰਦਾ। ਤਾਂ ਗਰੋਸਰੀ ਲਾ ਲਓ ਤੁਸੀਂ 250 ਤੋਂ 200 ਦੇ ਵਿੱਚ ਕੀ ਆ ਗਰੋਸਰੀ ਬੰਦੇ ਦੀ ਹੋ ਜਾਂਦੀ ਆ, ਰੋਟੀ, ਦਾਲ ਰੋਟੀ, ਚਾਹ ਪਾਣੀ ਜੋ ਵੀ ਹੁੰਦਾ। ਤਾਂ ਇਸ ਤੋਂ ਇਲਾਵਾ ਉਸਦੇ ਖਰਚੇ ਹੁੰਦੇ ਆ ਕਿ ਬਾਹਰ ਟਰੈਵਲ ਕਰਨਾ ਹੈ, ਕੰਮ ਤੇ ਜਾਣਾ ਹੈ, ਤਾਂ ਜੋ ਵੀ ਉੱਥੋਂ ਦੇ ਕਿਰਾਇਆ ਲੱਗਦਾ ਹੈ, ਸਾਰਾ ਕੁਝ ਪਾ ਕੇ ਕੀ ਆ ਤੁਸੀਂ ਲਾ ਲਓ ਹੁਣ ਤੱਕ ਕੀ ਆ 800-900 ਡਾਲਰ ਹੈ ਜਿਹੜਾ ਸਟੂਡੈਂਟ ਦਾ ਲੱਗ ਜਾਂਦਾ। ਤਾਂ ਹੋਰ ਵੀ ਕਈ ਖਰਚੇ ਆ ਜਾਂਦੇ ਨੇ। ਇਸ ਤੋਂ ਇਲਾਵਾ ਬੰਦੇ ਨੇ ਇੱਥੇ study permit extend ਕਰਾਉਣਾ ਜਾਂ ਕੋਈ work permit apply ਕਰਨਾ, ਹੋਰ ਇਦਾਂ ਦੇ ਕਈ ਖਰਚੇ ਨਿਕਲ ਆਉਂਦੇ ਨੇ। ਤਾਂ ਕੁੱਲ ਮਿਲਾ ਕੇ ਸਟੂਡੈਂਟ ਕੁਝ ਜ਼ਿਆਦਾ ਨਹੀਂ ਇੱਥੇ ਬਚਾ ਸਕਦਾ, ਉਸਨੇ ਆਪਦੀਆਂ ਫੀਸਾਂ ਵੀ ਭਰਨੀਆਂ ਹੁੰਦੀਆਂ। ਤਾਂ ਸਟੂਡੈਂਟ ਨੂੰ ਕੁਝ ਵੀ ਨਹੀਂ ਬਚਦਾ ਜੇ ਉਹ ਕੋਈ ਮਤਲਬ ਕੈਸ਼ ਤੇ ਕੰਮ ਨਹੀਂ ਕਰਦਾ। ਤਾਂ ਗੱਲ ਕਰਦੇ ਹਾਂ work permit ਵਾਲਿਆਂ ਦੀ। Work permit ਵਾਲਿਆਂ ਦਾ ਇਦਾਂ ਹੈ ਕਿ ਹੁਣ ਇਹ ਸਾਰਿਆਂ ਦਾ ਅਲੱਗ-ਅਲੱਗ ਹੈ, ਆਪਾਂ ਕੋਈ ਇੱਕ ਫਿਕਸ ਅਮਾਉਂਟ ਨਹੀਂ ਕਹਿ ਸਕਦੇ ਕਿ work permit ਵਾਲੇ ਆ ਜਿਹੜੇ 2 ਲੱਖ ਬਣਾ ਲੈਂਦੇ ਆ, 3 ਲੱਖ ਬਣਾ ਲੈਂਦੇ ਆ। ਤਾਂ work permit ਵਾਲਿਆਂ ਨੂੰ ਆਪਾਂ ਇਸ ਤਰ੍ਹਾਂ ਦੇਖ ਸਕਦੇ ਹਾਂ, ਜਿਹੜਾ ਬੰਦਾ ਇੱਥੇ ਕੀ ਆ, ਤੁਸੀਂ ਲਾ ਲਓ ਕੋਈ ਵੀ ਮਿਨੀਮਮ ਵੇਜ ਤੇ ਕੰਮ ਕਰਦਾ, ਜਿੱਦਾਂ ਕਿ 17 ਡਾਲਰ ਹੈ ਮਿਨੀਮਮ ਵੇਜ, ਤਾਂ ਬੰਦਾ ਦੋ ਜਗ੍ਹਾ ਵੀ ਕੰਮ ਕਰਦਾ, 6 ਦਿਨ ਵੀ ਕੰਮ ਕਰਦਾ, ਕੋਈ 8-8, 10-10 ਘੰਟਿਆਂ ਦੀਆਂ ਵੀ ਸ਼ਿਫਟਾਂ ਲਾਉਂਦਾ, ਕਿਸੇ ਵੀ ਤਰੀਕੇ ਨਾਲ ਕਿਤੇ ਵੀ ਕੰਮ ਕਰਦਾ, ਤਾਂ ਉਹ ਕੀ ਆ ਬੰਦਾ ਕੀ ਆ 2500 ਤੋਂ ਕੀ ਆ 3000 ਤੱਕ ਕਮਾ ਸਕਦਾ, ਜਿਹਦੇ ਚੋਂ ਕੀ ਆ ਜੇ ਉਹਦੇ ਕੋਲ ਗੱਡੀ ਆ ਤਾਂ ਉਹ ਸਾਰੇ ਖਰਚੇ ਪਾ ਕੇ ਕੀ ਆ ਉਹਦਾ ਕੀ ਆ ਤੁਸੀਂ ਲਾ ਲਓ 1500, 1200 ਕੀ ਇੰਨਾ ਖਰਚਾ ਆ ਜਾਂਦਾ। ਪਿੱਛੇ ਰਹਿ ਗਏ ਡਾਲਰ, ਉਹਨੂੰ ਕੀ ਆ 1600-1700 ਕੀ ਆ ਡਾਲਰ ਬਚ ਜਾਂਦਾ। ਤਾਂ 1600-1700 ਦਾ ਕੀ ਆ ਇੰਡੀਆ ਵਿੱਚ ਕਿੰਨੇ ਪੈਸੇ ਬਣਦੇ ਆ? ਉਹਦਾ ਬਣਦਾ 1 ਲੱਖ ਰੁਪਈਆ, 1 ਲੱਖ ਰੁਪਈਆ ਜਾਂ 1.25 ਲੱਖ ਰੁਪਈਆ ਬਣਦਾ। ਤਾਂ ਇਹ ਇੱਕ ਨਾਰਮਲ ਬੰਦੇ ਦੀ ਮੈਂ ਇੱਕ ਤੁਹਾਨੂੰ ਕੀ ਅਮਾਉਂਟ ਦੱਸੀ ਆ ਜੋ ਇੱਧਰ ਬੰਦਾ ਕਮਾਉਂਦਾ ਆਪਣੇ ਖਰਚੇ ਕੱਢ ਕੇ, 1 ਲੱਖ ਰੁਪਈਆ, 1.25 ਲੱਖ ਰੁਪਈਆ। ਪਰ ਕੀ ਆ ਹਰ ਇੱਕ ਬੰਦੇ ਦਾ ਕੰਮ ਕੀ ਆ ਅਲੱਗ-ਅਲੱਗ ਹੁੰਦਾ ਹੈ। ਜ਼ਰੂਰੀ ਨਹੀਂ ਕਿ ਹਰ ਇੱਕ ਬੰਦਾ ਕੀ ਇੱਥੇ 17 ਡਾਲਰਾਂ ਦੀ ਕੰਮ ਕਰੇ। ਕੋਈ ਬੰਦਾ ਕੀ ਆ 24 ਡਾਲਰਾਂ ਵਾਲੀ ਵੀ ਕਿਸੇ ਨੂੰ ਜੌਬ ਮਿਲ ਜਾਂਦੀ ਆ, ਕਿਸੇ ਨੂੰ ਕੀ ਆ 30 ਡਾਲਰਾਂ ਵਾਲੀ ਵੀ ਜੌਬ ਮਿਲ ਜਾਂਦੀ ਆ। ਤਾਂ ਕੋਈ ਬੰਦਾ ਕੀ ਆ 3 ਲੱਖ ਵੀ ਆ ਜਿਹੜਾ ਬਚਾ ਸਕਦਾ ਹੈ 6000 ਡਾਲਰ ਕਮਾ ਕੇ, ਕੋਈ ਬੰਦਾ ਇੱਥੇ ਕੀ ਆ 2.5 ਲੱਖ, 2 ਲੱਖ ਵੀ ਬਚਾ ਸਕਦਾ। ਪਰ ਘੱਟੋ ਘੱਟ ਮਤਲਬ ਮਿਨੀਮਮ ਵੇਜ ਵਾਲਾ ਕੰਮ ਕਰਕੇ ਕੀ ਆ ਬੰਦਾ ਇੱਥੇ ਆਪਣਾ ਲੱਖ, 1.25 ਲੱਖ ਰੁਪਈਆ ਬਚਾ ਸਕਦਾ। ਤਾਂ ਇਹੀ ਆ, ਸਟੂਡੈਂਟ ਇੱਥੇ ਕੁਛ ਨਹੀਂ ਬਚਾਉਂਦਾ ਤੇ work permit ਵਾਲਾ ਬੰਦਾ ਲੱਖ ਰੁਪਈਏ ਤੋਂ ਲੈ ਕੇ ਉੱਪਰ ਨੂੰ ਕਿੰਨਾ ਮਰਜ਼ੀ ਚਲੇ ਜਾਓ ਤੁਸੀਂ, 1.5 ਲੱਖ, 2 ਲੱਖ, 3 ਲੱਖ, ਤਾਂ ਇੰਨੇ ਪੈਸੇ ਆ ਜਿਹੜੇ ਬਚ ਜਾਂਦੇ ਨੇ। ਪਰ ਹੁਣ ਇਹ ਆ ਕਿ ਜੇ ਤੁਸੀਂ ਬਾਹਰ ਆਏ ਆ ਤਾਂ ਤੁਹਾਨੂੰ ਕੀ ਆ ਕੀਮਤ ਵੀ ਚੁਕਾਉਣੀ ਪੈਣੀ ਆ, ਤੁਹਾਨੂੰ ਕੀ ਆ ਦਿਨ ਰਾਤ ਕੰਮ ਵੀ ਕਰਨਾ ਪੈਣਾ। ਤਾਂ ਜਿੰਨੀ ਕੁ ਬੰਦਾ ਮਿਹਨਤ ਕਰੂਗਾ, ਜਿੱਦਾਂ ਦਾ ਬੰਦਾ ਕੰਮ ਲੱਭ ਲੂਗਾ, ਤਾਂ ਉਨੇ ਕੁ ਪੈਸੇ ਉਹ ਬਚਾ ਲੂਗਾ। ਬਾਕੀ ਇੱਥੇ ਕੀ ਆ ਬਹੁਤ ਸਾਰੇ ਜਿਹੜੇ ਮੁੰਡੇ ਕੁੜੀਆਂ ਫਾਲਤੂ ਦੇ ਖਰਚੇ ਵੀ ਕਰਦੇ ਆ। ਜੇ ਬੰਦਾ ਉਹ ਨਾ ਖਰਚ ਕਰੂਗਾ ਤਾਂ ਉਹ ਵੀ ਕੀ ਆ 40-50 ਹਜ਼ਾਰ ਬੰਦਾ ਆਮ ਬੰਦੇ ਨਾਲੋਂ ਕੀ ਆ ਵੱਧ ਬਚਾ ਲੈਂਦਾ।